ਮੈਂ ਤਾਂ ਤਿੰਨ ਸੌ ਅਠਾਈ ਸਰੂਪਾਂ ਵਾਲੀ ਜਦੋਂ ਦੀ ਗੱਲ ਚੱਲੀ, ਜਦੋਂ ਮੈਂ ਵੇਖਿਆ, ਮੈਂ ਭਾਈ ਕੁਲਦੀਪ ਸਿੰਘ ਸਖਤਨਾ ਦੇ ਨਾਲ ਵੀ ਇੰਟਰਵਿਊ ਕੀਤੀ, ਕਾਲਚਰਾਣੀ ਪਿੰਡ ਦੇ ਵਿੱਚ ਕੁੱਤੇ ਦੀ ਜਗ੍ਹਾ ਦੇ ਉੱਤੇ ਦੋ ਸਰੂਪ ਪਹੁੰਚੇ, ਕੁੱਤੇ ਦੀ ਜਗ੍ਹਾ ਦੇ ਉੱਤੇ, ਤੇ ਉਹ ਜਦੋਂ ਸੰਬੰਧਿਤ ਗੁਰੂ ਘਰ ਦੇ ਵੱਲੋਂ ਮਨਾ ਕੀਤਾ ਗਿਆ ਤੇ ਉਹਨਾਂ ਨੂੰ ਸਿੱਧੇ ਲਿਆ ਕੇ ਦਿੱਤੇ ਗਏ। ਉਸ ਉਹ ਵੀ ਆਪਾਂ ਗੱਲ ਕਰਨੀ ਆ, ਪਰ ਉਸ ਤੋਂ ਪਹਿਲਾਂ ਮੈਂ ਚਾਹਣਾ ਕਿ ਜਿਹੜਾ ਆਪਾਂ ਡੇਰੇ ਦੀ ਗੱਲ ਛੋਹੀ ਹੈ, ਇੱਥੇ ਤੀਹ ਸਰੂਪ ਪਾਵਨ ਪਵਿੱਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਲਾਗੇ ਵਾਲੇ ਇਤਿਹਾਸਕ ਗੁਰੂ ਘਰਾਂ ਨੂੰ ਅਲਾਟਮੈਂਟ ਹੋਏ, ਇੱਕੋ ਦਿਨ ਦੇ ਵਿੱਚ ਅਲਾਟਮੈਂਟ ਹੋਏ, ਤੇ ਉਹ ਦੋਹਾਂ ਦੀਆਂ ਕਮੇਟੀਆਂ ਨੇ ਲਿਖ ਕੇ ਦੇ ਦਿੱਤਾ ਕਿ ਅਸੀਂ ਸਾਂਭ ਸੰਭਾਲ ਨਹੀਂ ਕਰ ਸਕਦੇ, ਇਸ ਕਰਕੇ ਸਰੂਪ ਉੱਥੇ ਛੱਡ ਆਂਦੇ। ਇਹ ਹੋ ਸਕਦਾ ਜੀ ਇੱਕੋ ਦਿਨ ਹੀ ਸਰੂਪ ਅਲਾਟਮੈਂਟ ਹੋਏ ਹੋਣ, ਇੱਕੋ ਦਿਨ ਹੀ ਸਰੂਪ ਕਮੇਟੀਆਂ ਲਿਖ ਕੇ ਦੇ ਦੇਣ ਕਿ ਅਸੀਂ ਸਾਂਭ ਸੰਭਾਲ ਨਹੀਂ ਕਰ ਸਕਦੇ, ਤੇ ਉਹ ਤੀਹ ਦੇ ਤੀਹ ਸਰੂਪ ਉਸ ਡੇਰੇ ਤੇ ਪਹੁੰਚ ਗਏ ਹੋਣ?
ਹਾਂਜੀ, ਇਹ ਜੁੜਦੀ ਤਾਂ ਕੜੀ ਕਿਤੇ ਨਾ ਕਿਤੇ ਹੈ ਜੀ।
ਹੂੰ ਵੀ ਸਿੱਧੇ ਪਾ ਕੇ ਨਹੀਂ ਦਿੱਤੇ ਡੇਰੇ ਨੂੰ, ਸਿੱਧੀ ਅਲਾਟਮੈਂਟ ਨਹੀਂ ਕਰਕੇ ਦਿੱਤੀ, ਦਿੱਤੇ ਤਾਂ ਡੇਰੇ ਨੂੰ ਹੀ ਨੇ।
ਇਹਦੇ ਮਗਰ ਆਉਂਦਾ ਜਿਹੜਾ ਹੁਣ ਤਾਂ ਹਾਂਜੀ ਹਾਂਜੀ ਹੁਣ ਇਹ ਸ਼੍ਰੋਮਣੀ ਕਮੇਟੀ ਕਿੱਥੋਂ ਕਿੱਥੋਂ ਮੁੱਕਰੂਗੀ ਜੀ। ਹੁਣ ਸ੍ਰੀ ਦਮਦਮਾ ਸਾਹਿਬ ਦੇ ਸਾਬਕਾ ਮੈਨੇਜਰ ਭਰਪੂਰ ਸਿੰਘ ਜੀ, ਉਹਨਾਂ ਨੇ ਆਪਦੇ ਵੀ ਦੂਜਾ ਅਕਾਊਂਟ ਦੇ ਉੱਤੇ ਪਾਤੀ ਵੀਡੀਓ, ਹੁਣ ਉਹਨਾਂ ਦੀ ਇੰਟਰਵਿਊ ਆ ਗਈ ਆ ਵੀ ਕਿਵੇਂ ਕਿਵੇਂ ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਆ ਉਹ ਦਬਾਅ ਪਾ ਕੇ ਪ੍ਰਚਾਰਕਾਂ ਰਾਹੀਂ ਸਾਰਾ ਸਾਈਨ ਕਰਾ ਕੇ ਵੀ ਜਿੱਥੇ ਨਹੀਂ ਯੋਗ ਥਾਂ ਹੁੰਦੀ, ਜਿਹੜੇ ਡੇਰੇਦਾਰ ਜਿਨ੍ਹਾਂ ਦਾ ਗੁਰੂ ਸਾਹਿਬ ਨਾਲ ਕੋਈ ਸੰਬੰਧ ਨਹੀਂ, ਜਿਹੜੇ ਭਗਵੇਂ ਭੇਖ 'ਚ ਕਿਸੇ 'ਚ ਵੀ ਆ, ਭਗਵਿਆਂ 'ਚ ਬੜੇ ਗੁਰਮੁਖ ਰੂਹਾਂ ਹੋਈਆਂ ਜਿਨ੍ਹਾਂ ਨੇ ਸਤਿਕਾਰ ਵੀ ਕੀਤਾ ਗੁਰੂ ਸਾਹਿਬਾਂ ਦਾ, ਔਖੇ ਵੇਲੇ ਵੀ ਸੇਵਾ ਕੀਤੀ, ਪਰ ਬਹੁਤ ਜਿਹੜੇ ਨਸ਼ੇ ਦੇ ਆਦੀ ਜਿਹੜੇ ਲੋਕ ਉਹਨਾਂ ਡੇਰਿਆਂ ਤੇ ਕੇਵਲ ਲੋਕਾਂ ਨੂੰ ਜੋੜਨ ਦੀ ਖਾਤਰ, ਕੇਵਲ ਮਾਇਆ ਦੀ ਖਾਤਰ, ਗੋਲਕਾਂ ਰੱਖਣ ਦੀ ਖਾਤਰ।
ਹੂੰ ਜੀ, ਹੂੰ ਹੂੰ
ਇਹ ਭਰਪੂਰ ਸਿੰਘ ਦਾ ਕਿਹਨੂੰ ਕਿਹਨੂੰ ਖੰਡਨ ਕਰੋਗੇ, ਜਿਹਨੇ ਪੈਂਤੀ ਸਾਲ ਆਪਦਾ ਜੀਵਨ ਸਿੰਘ ਸਾਹਿਬ ਭਾਈ ਬਲਵੰਤ ਸਿੰਘ ਜੀ ਆਨੰਦਗੜ੍ਹ ਦੇ ਨਾਲ, ਅਸੀਂ ਵੀ ਉਹਨਾਂ ਦੇ ਨਾਲ ਰਹੇ ਹਾਂ ਕਈਆਂ ਸੰਘਰਸ਼ਾਂ ਦੇ ਵਿੱਚ ਜਿੱਥੇ ਮਸਲੇ ਹੋਏ ਆ ਪਿੰਡਾਂ ਦੇ ਉੱਧਰ, ਤੇ ਉਹਨਾਂ ਨੇ ਸਾਰਾ ਦੱਸਿਆ ਵੀ ਕਿਵੇਂ ਕਿਵੇਂ ਅਸੀਂ ਡੇਰਿਆਂ 'ਚੋਂ ਸਰੂਪ ਲਿਆਂਦੇ, ਜਿਨ੍ਹਾਂ ਨੇ ਜ਼ਿੰਮੇਵਾਰੀ ਨਿਭਾਈ ਤੇ ਜਿਨ੍ਹਾਂ ਨੇ ਨਹੀਂ ਨਿਭਾਈ ਉਹਨਾਂ ਇਲਾਕਿਆਂ ਦੇ ਵਿੱਚ ਹੁਣ ਵੀ ਨਿਭਾਈ ਜਾਵੇ ਤੇ ਕੀ ਕੁਛ ਇੱਦਾਂ ਦਾ ਸਾਹਮਣੇ ਆਊਗਾ ਜਿਹੜਾ ਉਹਨਾਂ ਦੱਸਿਆ ਉਹ ਸੁਣਿਆ ਨਹੀਂ ਜਾਂਦਾ ਵੀ ਜਿਹੜੇ ਡੇਰਿਆਂ ਦੇ ਵਿੱਚੋਂ ਕਿਹੜੀ ਹਾਲਾਤ 'ਚ ਸਰੂਪ ਮਿਲੇ ਆ।
ਹਾਂ ਹੂੰ ਹੂੰ
ਇਸ ਕਰਕੇ ਖੰਡਨ ਕਰਨਗੇ ਉਹਦਾ, ਤੇ ਉਹ ਸ਼ਾਬਾਸ਼ ਦੇ ਰਹੇ ਆ ਵੀ ਚਲੋ ਸਰਕਾਰ ਜੇ ਇਹ ਸਾਡਾ ਮਸਲਾ ਹੱਲ ਕਰੇ।
ਹੂੰ
ਉਹ ਵੀ ਕਹਿ ਰਹੇ ਆ ਇੱਥੇ ਜਿਹੜਾ ਬੋਲਦਾ ਉਹ ਝਾੜੂ ਵਾਲਿਆਂ ਦਾ ਜਿਹੜਾ ਮਤਲਬ ਤਿੰਨ ਸੌ ਅਠਾਈ ਸਰੂਪਾਂ ਦੀ ਗੱਲ ਕਰੂਗਾ, ਤੇ ਜਿਹੜਾ ਮਤਲਬ ਇੱਕ ਬਾਦਲ ਪਰਿਵਾਰ ਨੂੰ ਬਚਾਉਣ ਦੀ ਗੱਲ ਕਰੇ ਉਹ ਵੱਡਾ ਸਿੱਖ।
ਹੂੰ ਹੂੰ
ਇਹ ਇੱਥੇ ਹੋ ਜਾਊਗਾ ਤੇ ਉੱਥੇ ਦਰਗਾਹ 'ਚ ਜਾ ਕੇ ਕੌਣ ਲੇਖੇ ਦਊਗਾ? ਉੱਥੇ ਅਸੀਂ ਬਾਦਲ ਦਰਬਾਰ ਲਾ ਕੇ ਬੈਠਾ ਹੋਊਗਾ ਜਿਹਦੇ ਦਰਗਾਹ ਜਾ ਕੇ ਛੁੱਟ ਜਾਂਗੇ, ਤੁਸੀਂ ਪੰਜ ਵਾਰੀ ਮੁੱਖ ਮੰਤਰੀ ਇਹ ਤੁਹਾਨੂੰ ਵੋਟਾਂ ਪਾਉਂਦੇ ਰਹੇ।
ਹੂੰ ਹੂੰ ਬਿਲਕੁਲ।
ਕੁਛ ਅਕਲ ਨੂੰ ਹੱਥ ਤਾਂ ਮਾਰ ਗਏ ਅਸੀਂ, ਅਸੀਂ ਬਾਦਲ ਦਾ ਸਾਡੀ ਤਾਂ ਜ਼ਮੀਨ ਨਹੀਂ ਵੰਡਣੀ ਗੀ। ਪਰ ਇਸ ਕਰਕੇ ਜੀ ਉਹ ਜਿਹੜੇ ਕਹਿ ਤੇ ਉਹਦਾ ਜਵਾਬ ਦੇਵੇ ਸ਼੍ਰੋਮਣੀ ਕਮੇਟੀ, ਮੈਂਬਰ ਦੇਣ ਹਿੱਕ ਥਾਪੜ ਕੇ, ਜੇ ਮਾੜੀ ਮੋਟੀ ਵੀ ਜੁਰਤ ਹੈਗੀ ਆ, ਜਾਨ ਹੈਗੀ ਆ ਤੇ ਕੋਈ ਅਣਖ ਹੈਗੀ ਆ ਆਪਦੇ ਮਾਂ ਪਿਓ ਦੇ ਹੈਗੇ ਸਕੇ।
ਹੂੰ ਹੂੰ
ਮੁੜ ਕੇ ਕਹਿੰਦੇ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਸਖਤ ਸ਼ਬਦ ਵਰਤਦੇ ਆ, ਉਹ ਇਹੀ ਕਹਿ ਰਹੇ ਵੀ ਗੁਰੂ ਘਰ ਦੀਆਂ ਜ਼ਮੀਨਾਂ ਤੇ ਘਪਲੇਬਾਜ਼ੀਆਂ ਕੀ ਕੁਛ ਹੋ ਰਿਹਾ, ਉਹਦਾ ਤੁਸੀਂ ਇੱਕ ਥਾਪੜ ਕੇ ਜਵਾਬ ਤਾਂ ਦਿਓ।
ਹੂੰ
ਤੁਸੀਂ ਕਹੋ ਆਓ ਇੰਟਰਵਿਊ ਕਰੋ। ਵਡਾਲਾ ਜੀ ਚਲੋ ਉਹ ਢੰਗ ਨਾਲ ਗੱਲ ਕਰਦੇ ਆ, ਕਈਆਂ ਨੂੰ ਤਾਂ ਆਪਾਂ ਕਹਿ ਦਿੰਦੇ, ਉਹ ਤੁਸੀਂ ਉਹਨਾਂ ਨਾਲ ਰੱਖੋ, ਪੰਜ ਸਾਲ ਹੋ ਗਏ ਤੁਹਾਡੇ ਸਾਹਮਣੇ ਬੈਠੇ ਸੀ ਵੀ ਆਓ ਜਵਾਬ ਦਿਓ ਇਸ ਇਸ ਘਰਾਂ ਦਾ।
ਬਿਲਕੁਲ।
ਚਲੋ ਹੁਣ ਜਿਹੜੀ ਡੇਰੇ ਦੀ ਗੱਲ ਵੀ ਚੱਲੀ ਆ ਜੀ, ਇੱਕ ਪਾਸੇ ਤਾਂ ਚਲੋ ਗੁਰਬਾਣੀ ਕਹਿੰਦੀ ਸੰਤ ਸਮੂਹ ਅਨੇਕ ਮਤੀ ਕੇ, ਕਿਸੇ ਵੀ ਮੱਤ ਚੋਂ ਕੋਈ ਸੱਚਾ ਸਾਧੂ ਸੰਤ ਹੋ ਸਕਦਾ। ਸਿੱਖਾਂ ਦੇ ਭੇਖ ਵਿੱਚ ਉਦਾਸੀ ਨਿਰਮਲੇ ਜਿਨ੍ਹਾਂ ਨੂੰ ਕਿਹਾ ਜਾਂਦਾ, ਉਹ ਸਿੱਖੀ ਦਾ ਅੰਗ ਰਹੇ ਆ, ਕੋਈ ਸ਼ੱਕ ਵਾਲੀ ਗੱਲ ਨਹੀਂ।
ਹੂੰ
ਇੱਕ ਸਾਡੇ ਚੋਂ ਲੌਬੀ ਇਹੋ ਜਿਹੀ ਉੱਠ ਖੜੀ ਜਿਹੜੀ ਕਹਿੰਦੀ ਕੋਈ ਨਹੀਂ ਆਪਣਾ ਉਹਦੇ ਨਾਲ ਕੋਈ ਸੰਬੰਧ ਨਹੀਂ, ਪਰ ਜਿਹੜਾ ਉਹ ਡੇਰੇ ਦੀਆਂ ਨਿਸ਼ਾਨੀਆਂ ਮਿਲ ਰਹੀਆਂ ਜਾਂ ਉਹਨਾਂ ਦਾ ਰੂਪ ਮਿਲ ਰਿਹਾ, ਚਾਹੇ ਤਾਂ ਉਹ ਹੋਰ ਮੱਤ ਦੇ ਸਾਧੂ ਸੰਤ, ਆਪਾਂ ਨੂੰ ਉਹਨਾਂ ਬਾਰੇ ਪਤਾ ਨਹੀਂ, ਕਿਉਂਕਿ ਜਿਹੜੀ ਗੁਰੂ ਸਾਹਿਬ ਜਿੱਥੇ ਆ ਗਏ ਉੱਥੇ ਗੁਰੂ ਸਾਹਿਬ ਦੀ ਗੁਰਮਤਿ ਲਾਗੂ ਹੋਣੀ ਚਾਹੀਦੀ ਆ।
ਹੂੰ ਹੂੰ ਜੀ ਬਿਲਕੁਲ।
ਸਾਧੂ ਸੰਤ ਦਾ ਸਤਿਕਾਰ ਆ, ਅਸੀਂ ਗੁਰੂ ਸਾਹਿਬ ਦੀ ਗੁਰਬਾਣੀ ਦਾ ਅਖੰਡ ਪਾਠ ਸਾਹਿਬ ਕਰਾ ਕੇ ਉਹਨਾਂ ਦੇ ਨਾਂ ਤੇ ਤੇ ਉਹ ਅਸੀਂ ਪ੍ਰੋਗਰਾਮ ਸਮਾਗਮ ਕਰ ਸਕਦੇ। ਇਹ ਕਹੀਦਾ ਇਹ ਨਹੀਂ ਵੀ ਉਹਨਾਂ ਨੂੰ ਗੁਰੂ ਸਾਹਿਬ ਦੇ ਬਰਾਬਰ ਸ਼ਰੀਕ ਬਣਾ ਕੇ ਪੇਸ਼ ਕਰਨਾ ਵੀ ਉਹਨਾਂ ਦੀਆਂ ਜਗ੍ਹਾ ਮੜੀਆਂ ਕਬਰਾਂ, ਉੱਥੇ ਸਾਰਾ ਕੁਝ ਸਾਹਮਣੇ ਆ ਗਿਆ।
ਹੂੰ ਹੂੰ
ਹੁਣ ਕਈ ਸੰਪਰਦਾਈ ਵਿੱਚ ਵੀਰ ਕਹਿ ਰਹੇ ਆ ਇਹ ਜੀ ਨਿਰਮਲੇ ਸਾਧੂ ਸੰਤਾਂ ਦੇ ਹਮਲਾ ਕਰੀ ਜਾਂਦੇ, ਮੈਨੂੰ ਤਾਂ ਹੈਰਾਨ ਉਹਨਾਂ ਦੀ ਹੁੰਦੀ ਆ ਵੀ ਜਿਹੜੀਆਂ ਨਿਸ਼ਾਨੀਆਂ ਵਿਖਾਤੀਆਂ ਉੱਥੇ, ਤੁਸੀਂ ਇਹ ਨਾ ਨਾ ਵੇਖੋ ਬਲਦੇਵ ਸਿੰਘ ਸਿਰਸੇ ਨੇ ਜਾਂ ਭਾਈ ਬਲਦੇਵ ਸਿੰਘ ਸਰਸੇ ਨੇ ਜਾਂ ਕਿਸਾਨ ਆਗੂ ਨੇ ਤੇ ਜਾਂ ਭਾਈ ਬਲਦੇਵ ਸਿੰਘ ਵਡਾਲੇ ਨੇ ਆਹ ਵਿਖਾਤਾ, ਜਿਹੜਾ ਕੋ ਵਿਖਾਤਾ ਉਹ ਵੇਖੋ ਹੈਗਾ ਕਿ ਨਹੀਂ।
ਹੂੰ ਬਿਲਕੁਲ। ਹੂੰ
ਫਿਰ ਭਾਈ ਵਡਾਲਾ ਜੀ ਸਤਾਰਾਂ 'ਚ ਉੱਥੇ ਗਏ, ਉਹ ਰਾਤ ਦੇ ਸਮਾਗਮ ਤੇ ਗਏ, ਜਿੰਨਾ ਕੁ ਉਹਨਾਂ ਦੇ ਸਾਹਮਣੇ ਆਇਆ ਉਹਨਾਂ ਨੇ ਸੱਚ ਬੋਲਤਾ ਜੁਰਤ ਨਾਲ।
ਹੂੰ ਬੋਲਿਆ ਬਿਲਕੁਲ। ਹੂੰ
ਮਾਇਆ ਤਾਂ ਉਹਨਾਂ ਨੂੰ ਜਿਹੜੀ ਕੋਈ ਤਿਲ ਫੁੱਲ ਬੇਟਾ ਬਾਅਦ 'ਚ ਹੀ ਦੇਣੀ ਸੀ ਉਹਨਾਂ ਨੇ, ਉਹ ਧੱਕੇ ਮਾਰ ਕੇ ਵੀ ਕੱਢ ਸਕਦੇ ਸੀ, ਪਰ ਉੱਥੇ ਗੁਰਸਿੱਖ ਇਲਾਕੇ ਦੇ ਬੈਠੇ ਗੁਰੂ ਸਾਹਿਬ ਦੀ ਗੱਲ ਕੀਤੀ ਨਾ, ਤੇ ਗੁਰੂ ਸਾਹਿਬ ਐ ਮਤਲਬ ਵਰਤਦੇ ਵੀ ਆ ਮਹਾਰਾਜ, ਐਡੀ ਵੀ ਨਹੀਂ ਗੱਲ ਕੋਈ ਹੁੰਦੀ।
ਬਿਲਕੁਲ ਬਿਲਕੁਲ ਬੋਲਿਆ। ਹੂੰ ਹੂੰ ਹੂੰ
ਤੇ ਫਿਰ ਇਹ ਜਿਹੜੇ ਸਿੰਘ ਇਕੱਲੇ ਇਕੱਲੇ ਸਵਾ ਲੱਖ ਨਾਲ ਮੁਕਾਬਲਾ ਕਰ ਜਾਂਦੇ ਆ, ਪਖੰਡੀਆਂ 'ਚ ਇੰਨੀ ਹਿੰਮਤ ਨਹੀਂ ਹੁੰਦੀਗੀ।
ਹੂੰ
ਮਗਰੋਂ ਜ਼ਰੂਰ ਵੋਟਾਂ ਦਾ ਰਾਜ ਆ ਲੋਕਾਂ ਨੂੰ, ਜਿਵੇਂ ਹੁਣ ਉਹ ਇਕੱਠੇ ਕਰਕੇ ਉੱਥੇ ਤੇ ਬਿਆਨ ਕਿਹੋ ਜਾਈ ਜਾਂਦੇ ਉਹ ਡੇਰੇ ਦੇ ਚੇਲਿਆਂ ਦੇ।
ਹੂੰ
ਆਪਾਂ ਕਹਿੰਦੇ ਜੇ ਤਾਂ ਉਹ ਗੁਰਮਤਿ ਅਨੁਸਾਰ ਸਾਧੂ ਸੀ, ਇੱਕ ਪਾਸੇ ਕਹਿੰਦੇ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਉਹਨਾਂ ਨੇ, ਜੇ ਉਹ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਫਿਰ ਤੁਸੀਂ ਭੁੱਲੇ ਭਟਕੇ ਕਿਉਂ ਫਿਰਦੇ ਆ?
ਹੂੰ ਜੀ
ਜਿਹੜੀ ਕਮੇਟੀ ਨੇ ਉੱਥੇ ਕਾਨਫਰੰਸ ਕੀਤੀ ਇੱਕੋ ਗੁਰਸਿੱਖ ਦਮਾਲੇ ਵਾਲਾ ਦੀਦਾ, ਬਾਕੀ ਸਾਰੇ ਦਾੜੀਆਂ ਕੱਟੀਆਂ ਵਾਲੇ ਟੋਪੀਆਂ ਵਾਲੇ।
ਹੂੰ ਬਿਲਕੁਲ। ਹੂੰ
ਫਿਰ ਤੁਹਾਨੂੰ ਗੁਰੂ ਗ੍ਰੰਥ ਸਾਹਿਬ ਨਾਲ ਜੋੜਿਆ ਤੇ ਗੁਰੂ ਗ੍ਰੰਥ ਸਾਹਿਬ ਨਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਨੂੰ ਕਿਹੜੀ ਰਹਿਤ ਦੇ ਕੇ ਗਏ ਆ, ਉਹਦੇ ਜਵਾਬ ਦੇਣੇ ਪੈਣਗੇ।
ਹੂੰ ਹੂੰ
ਫਿਰ ਨਿਸ਼ਾਨੀਆਂ ਡੇਰੇ ਵਿੱਚ ਗ੍ਰੰਥ ਲਿਖਿਆ, ਉਹ ਪ੍ਰਮਾਤਮਾ ਦੀ ਸਿਫਤ ਲਿਖ ਸਕਦੇ ਕੋਈ ਵੀ ਸਾਧੂ ਸੰਤ, ਪਰ ਜੇ ਉਹਦੇ ਉਹਨਾਂ 'ਚ ਆਪਦੀ ਸਿਫਤ ਆ, ਉਹਨਾਂ ਨੇ ਆਪਦੀ ਮੱਤ ਉਹਦੇ ਵਿੱਚ ਵਰਤੀ ਆ, ਫਿਰ ਉਹ ਗੁਰਮਤਿ ਦੀ ਕਸਵੱਟੀ ਤੇ ਪੂਰੇ ਨਹੀਂ ਉਤਰਨਗੇ।
ਹੂੰ ਹੂੰ
ਫਿਰ ਉੱਥੇ ਨਿਸ਼ਾਨ ਸਾਹਿਬ ਲੱਗਾ, ਆਪਾਂ ਕਹਿੰਦੇ ਵੀ ਜੇ ਤਾਂ ਉਹ ਸਾਧੂ ਲਿਖਣ 'ਚ ਕਰ ਗਿਆ ਵੀ ਮੇਰੀ ਐਂ ਪੂਜਾ ਕਰਿਆ ਜੇ, ਫਿਰ ਉਹ ਪਖੰਡਾ ਗੁਰਮਤਿ ਸਾਹਿਬ ਕਿਸੇ ਹੋਰ ਮੱਤ ਦੇ ਆ ਸਤਿਕਾਰ ਉਹਨਾਂ ਪੂਜਣ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਉੱਥੇ ਮਾਇਆ ਹੀ ਨਹੀਂ ਚੜ੍ਹਦੀ।
ਹੂੰ
ਸਭ ਤੋਂ ਵੱਧ ਪਾਠ ਦੀ ਭੇਟਾ ਬਾਰਾਂ ਹਜ਼ਾਰ ਦੇ ਨਾਲ, ਜਿਹੜਾ ਕਹਿੰਦੇ ਵੀ ਇੰਨਾ ਸੋਹਣਾ ਸਥਾਨ ਬਣਿਆ। ਇਹ ਜੀ ਮਾਇਆ ਦੀ ਖਾਤਰ ਜਿਹੜੇ ਕਮੇਟੀ ਵਾਲੇ ਅੰਮ੍ਰਿਤ ਨਹੀਂ ਛਕ ਰਹੇ, ਗੁਰੂ ਸਾਹਿਬ ਦੀ ਸਿੱਖੀ ਨਹੀਂ ਧਾਰਨ ਕਰ ਰਹੇ, ਉਹ।
ਹੂੰ।